ਫੋਨ ਆ ਗਿਆ ਜੀ, ਸਰਪੰਚ ਸਾਹਿਬ ਦਾ ਫੋਨ ਆ ਗਿਆ। ਹਾਂਜੀ ਸਰਪੰਚ ਸਾਹਿਬ ਜੀ।
ਹਾਂਜੀ।
ਹਾਂਜੀ ਹਾਂਜੀ, ਮੈਂ ਜੀ ਪ੍ਰੈਸ ਮੀਡੀਆ ਤੋਂ ਬੋਲਦਾ ਜੀ, ਗੁਲਜ਼ਾਰ ਸਿੰਘ ਧਾਲੀਵਾਲ।
ਹਾਂਜੀ ਜਨਾਬ।
ਹਾਂਜੀ, ਹੋਰ ਠੀਕ ਆ ਜੀ ਸਭ?
ਵਧੀਆ, ਕਿਰਪਾ ਜੀ ਤੁਹਾਡੀ। ਤੁਸੀਂ ਲਿਖਤ ਲੈ ਸਕਦੇ ਹੋ, ਪਹਿਲਾਂ ਵੀ ਟੋਬੇ ਦੀ ਜਗ੍ਹਾ ਵੇਚ ਰਹੇ, ਇਹਨੂੰ ਵੀ ਜਗ੍ਹਾ ਨੂੰ ਹੜੱਪਣਾ ਚਾਹੁੰਦੇ ਨੇ ਇਹ।
ਇਹ ਕਹੇ ਇੱਕ ਸੋਡੇ ਤੇ ਦੋਸ਼ ਲਾ ਰਹੇ ਨੇ ਆਪਣਾ ਸਰਪੰਚ ਸਾਹਿਬ, ਕਹਿੰਦੇ ਵੀ ਇਹ ਸਰਪੰਚ ਸਾਹਿਬ ਦੀ ਕੋਠੀ ਹੈ ਜਿਹੜੀ, ਉਹ ਵੀ ਸਿਆਮਲਾਟ ਦੀ ਜ਼ਮੀਨ 'ਚ ਹੈ।
ਤੇ ਸ਼ਾਮਲਾਟ ਜਦੋਂ ਸਰਕਾਰ ਛਡਾਊਗੀ ਛਡਾ ਲੇ, ਕੋਈ ਚੱਕਰ ਨਹੀਂ। ਲਾਲ ਲਕੀਰ ਦੇ ਅੰਦਰ ਕਾਗਜ਼ ਜਿਹੜੀਆਂ ਰਜਿਸਟਰੀਆਂ ਬਣਨ ਲੱਗ ਰਹੀਆਂ ਨੇ ਜੀ।
ਅੱਛਾ।
ਜੇ ਤਾਂ ਮੈਂ ਸ਼ਾਮਲਾਟ ਜਗ੍ਹਾ ਛਡਾ ਰਿਹਾ ਕਿਸੇ ਤੋਂ, ਫਿਰ ਤਾਂ ਮੈਨੂੰ ਕਹਿਣਾ। ਆਪਾਂ ਟੋਬੇ ਦੀ ਜਗ੍ਹਾ ਛਡਾ ਰਹੇ ਹਾਂ, ਟੋਬੇ ਤੋਂ ਇੰਚ ਮੈਂ ਨਾ ਅੱਗੇ ਵਧਾਂ ਨਾ ਪਿੱਛੇ ਹਟਾਂ।
ਨਾ ਟੋਬੇ ਦੀ ਵੀ ਸਿਆਮਲਾਟ ਹੀ ਹੁੰਦੀ ਹੈ।
ਸਰ, ਆਪ ਖੁਦ ਸਰਪੰਚ ਸਿਆਮਲਾਟ 'ਚ ਬੈਠਾ।
ਅੱਛਾ।
ਆਪ ਖੁਦ ਸਰਪੰਚ ਸਿਆਮਲਾਟ 'ਚ ਹੈ ਜੀ।
ਹਾਂ, ਅੱਜ ਤੱਕ ਟੋਬੇ ਦਾ ਨੰਬਰ ਹੈ ਜੀ ਇਹ।
ਅੱਛਾ, ਕਿਉਂ ਜੀ, ਸਿਆਮਲਾਟ ਚ?
ਸ਼ਾਮਲਾਟ, ਸ਼ਾਮਲਾਟ ਹੈ ਜੀ ਇਹ, ਕੋਈ ਉਹ ਨਹੀਂ।
ਸ਼ਾਮਲਾਟ ਉਹ ਲਾਲ ਸਾਰੀਆਂ ਸਾਰੀਆਂ ਰਜਿਸਟਰੀਆਂ ਬਣਨ ਲੱਗ ਰਹੀਆਂ ਨੇ ਜੀ।
ਸ਼ਾਮਲਾਟ ਹੈ ਜੀ ਇਹ।
ਬਕਾਇਦਾ ਪਟਵਾਰੀ ਦੇ ਰਿਕਾਰਡ ਚੈੱਕ ਕਰ ਸਕਦੇ ਹੋ।
ਸ਼ਾਮਲਾਟ ਹੈ ਜੀ।
ਅੱਛਾ ਅੱਛਾ, ਤੁਹਾਡੇ ਮੁਤਾਬਕ ਜਿਹੜੀ ਤੁਹਾਡੀ ਕੋਠੀ ਹੈ ਉਹ ਲਾਲ ਲਕੀਰ ਚ ਹੈ?
ਹਾਂਜੀ ਹਾਂਜੀ, ਬਸ ਓਕੇ ਜੀ।
ਇਹਨਾਂ ਨੂੰ ਪੁੱਛ ਲਈਏ ਮਾੜਾ ਜਿਹਾ, ਰੱਖਿਓ ਜੀ ਹੋਲਡ। ਦੱਸੋ ਭਾਈ ਫੇਰ ਗੱਲਬਾਤ ਕੋਈ।
ਅਸੀਂ ਤਾਂ ਇਹੀ ਕਹਿ ਰਹੇ ਜੀ ਸ਼ਾਮਲਾਟ ਤੋਂ ਸਾਰੇ ਸ਼ਾਮਲਾਟ 'ਚ ਬੈਠੇ ਨੇ।
ਸ਼ਾਮਲਾਟ ਹੈ ਜੀ।
ਜੇ ਅਸੀਂ ਨਾ ਇਹ ਕਬਜ਼ਾ ਛੱਡਦੇ ਜੀ, ਫਿਰ ਉਹ ਗੁਰੂ ਘਰ ਕਦੋਂ ਬਣਦਾ ਜੀ? ਉਹ ਸਾਰੇ ਪਿੰਡ ਨੂੰ ਨਹੀਂ ਪਤਾ ਜੀ।
ਪਿੰਡ ਨੂੰ ਪਤਾ ਹੈ ਨਾ। ਫਿਰ ਤੁਸੀਂ ਸਰਪੰਚ ਸਾਹਿਬ ਤੇ ਵੀ ਦੋਸ਼ ਲਾ ਰਹੇ ਹੋ ਵੀ ਸਰਪੰਚ ਸਾਹਿਬ ਦੀ ਜਿਹੜੀ ਕੋਠੀ ਹੈ ਉਹ ਸਿਆਮਲਾਟ ਚ ਹੈ?
ਸ਼ਾਮਲਾਟ ਚ ਹੈ ਜੀ, ਸਰੇਆਮ ਕਹਿੰਦੇ ਜੀ।
ਹੈ ਜੀ?
ਸ਼ਾਮਲਾਟ ਹੈ ਜੀ, ਸ਼ਾਮਲਾਟ ਚ ਬੈਠੇ ਜੀ। ਸਰੇਆਮ ਸ਼ਾਮਲਾਟ ਚ ਬੈਠੇ ਜੀ ਇਹ। ਕੋਈ ਇਹਦਾ ਨੰਬਰ ਨਹੀਂ ਹੈ, ਕੋਈ ਕੁਛ ਨਹੀਂ। ਨੰਬਰ
ਲਾਲ ਲਕੀਰ ਦੇ ਅੰਦਰ ਘਰ ਮੇਰਾ ਸਾਰਾ ਲਾਲ ਲਕੀਰ ਅੰਦਰ ਹੈਗਾ।
ਹਾਂਜੀ, ਜਿਹੜਾ ਇਹ 12 ਵਿਸਵੇ ਕਹਿੰਦੇ ਨੇ, ਆ ਬਾਈ ਖੜੇ ਨੇ ਆਪਣੇ ਲਵੇ ਤਿੰਨੇ ਭਰਾ, ਇਹਨਾਂ ਨੇ 12 ਵਿਸਵੇ ਦਿੱਤੀ ਸੀ ਗੁਰੂ ਘਰ ਨੂੰ?
ਦਿੱਤੀ ਹੈ ਜੀ, ਹਾਂ ਜੀ।
ਦਿੱਤੀ ਹੈ?
ਹਾਂ, ਰੂੜੀਆਂ ਹੁੰਦੀਆਂ ਸੀ ਉਰੇ।
ਇਹਨਾਂ ਦੀਆਂ ਤੀਆਂ?
ਹਾਂ, ਇਹਨਾਂ ਦੀਆਂ ਸੀ ਜੀ।
ਇੱਕ ਸਰਪੰਚ ਸਾਹਿਬ ਕਹਿੰਦੇ ਨੇ ਵੀ ਮੇਰਾ ਮਕਾਨ ਹੈ ਜਿਹੜਾ ਵੀ ਲਾਲ ਲਖੀਰ ਚ ਹੈ।
ਉਹ ਨਹੀਂ ਆਇਆ ਜੀ, ਮੇਰਾ ਬਾਗਲ ਵੀ ਨਹੀਂ ਆਇਆ ਜੀ।
ਸਰਪੰਚ ਦੀ ਕੋਠੀ?
ਇਹ ਬਾਹਰ ਨੇ ਲਾਲ ਲਕੀਰ ਚੋਂ।
ਇਹ ਫਿਰ ਕਾਚ ਨੇ?
ਇਹ ਤਾਂ ਸ਼ਾਮਲਾਟ ਚ ਨੇ ਜੀ, ਸ਼ਾਮਲਾਟ ਹੁੰਦੀ ਉਰੇ ਵਿਹਲਾ ਪਿਆ ਹੁੰਦਾ ਸੀ ਜੀ ਪਹਿਲਾਂ।
ਅੱਛਾ, ਸਰਪੰਚ ਦੀ ਕੋਠੀ ਹੈ ਜਿਹੜੀ ਉਹ ਕਾਚ ਹੈ ਫਿਰ ਤੁਹਾਡੇ ਮੁਤਾਬਕ?
ਉਹ ਤਾਂ ਸ਼ਾਮਲਾਟ ਚ ਹੀ ਹੈ ਜੀ।
ਕਿਉਂ ਜੀ?
ਹਾਂਜੀ, ਸ਼ਾਮਲਾਟ 'ਚ ਜੀ। ਆਹ ਤੁਹਾਡੇ ਸਾਹਮਣੇ ਕਹਿ ਰਹੇ ਨੇ ਪਿੰਡ ਵਾਲੇ ਨੇ ਜੀ।
ਸ਼ਾਮਲਾਟ ਜੀ।
ਇਹ ਤਾਂ ਪਿੰਡ ਵਾਲਿਆਂ ਨੂੰ ਵੀ ਪਤਾ ਜੀ, ਜਿਹਨੂੰ ਮਰਜ਼ੀ ਬੱਚੇ ਬੱਚੇ ਨੂੰ ਪੁੱਛੋ ਵੀ ਉਹ ਹੈਗੀ ਸ਼ਾਮਲਾਟ ਚ ਕਿ ਨਹੀਂ ਜੀ।
ਉਹ ਜਗ੍ਹਾ ਦਿਖਾਉਂਦੇ ਆ ਤੁਹਾਨੂੰ ਵੀ ਕਿਹੜੀ ਹੈ। ਹੈਂ ਜੀ?
ਸਾਡੇ ਸਾਹਮਣੇ ਦੀ ਗੱਲ ਆਈ ਹੈ ਤਾਂ।
ਤੁਹਾਡੇ ਸਾਹਮਣੇ ਦੀ ਗੱਲ ਹੈਗੀ। ਤੇ ਆਹ ਗੁਰਦੁਆਰਾ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਦੇਤੀ ਸੀ, ਉਹ ਸਾਹਮਣੇ ਆ ਗਈ ਜੀ ਜਿੱਥੇ ਉਹ ਟਰੱਕ ਖੜਾ ਹੈ।
ਵੀ ਅਸੀਂ ਤਾਂ ਇੱਕੋ ਹੀ ਗੱਲ ਕਹਿੰਦੇ ਜੀ ਵੀ ਅਸੀਂ ਕੋਈ ਸ਼ਾਮਲਾਟ ਦੱਬੀ ਨਹੀਂ ਹੈਗੀ। ਸਾਨੂੰ ਤਾਂ ਆਹ ਜਗ੍ਹਾ ਦੇ ਵੱਟੇ ਜਗ੍ਹਾ ਦਿੱਤੀ ਹੈ, ਅਸੀਂ ਉਹ ਵੀ ਉਨੀ ਨਹੀਂ ਲਈ ਜਿੰਨੀ ਸਾਡੀ ਅਸੀਂ ਦਿੱਤੀ ਆ। ਅਸੀਂ ਤਾਂ ਉਨੀ ਹੀ ਜਗ੍ਹਾ ਚਾਹੁੰਦੇ ਆ, ਚਾਹੇ ਉਦੋਂ ਸਾਡੀ ਤਾਂ ਅੱਧੀ ਆ। ਅਸੀਂ ਤਾਂ ਇਹਨੂੰ ਜੇ ਕੋਈ ਡਿੱਕਾ ਲੱਗਦਾ ਉੱਥੇ ਇਹ ਟੋਬਾ ਬਣਾਉਂਦਾ, ਲੈ ਪੱਟ ਲੈ, ਪੱਟੇ ਟੋਬਾ ਉੱਥੇ, ਜਾਂ ਆਪ ਛੱਡੇ ਜੀ ਪਹਿਲਾਂ, ਲੈ ਅਸੀਂ ਛੱਡਣ ਨੂੰ ਤਿਆਰ ਆ। ਜਿਹੜੀ ਮਰਜ਼ੀ ਉੱਥੇ ਕੋਈ ਉਹ ਕਰੇ, ਸਾਤੋਂ ਫੰਡ ਲਵੇ, ਅਸੀਂ ਦੇਵਾਂਗੇ, ਕਰੇ ਆਪ ਛੱਡੇ।
ਤੁਹਾਡੇ ਕਹਿਣ ਦਾ ਮਤਲਬ ਵੀ ਸਰਪੰਚ ਕੋਠੀ ਛੱਡੇ?
ਹਾਂਜੀ, ਆਪਦੀ ਜਗ੍ਹਾ ਛੱਡੇ, ਆਪ ਤਾਂ ਇਹ ਪਾਰਕ ਬਣਾਈ ਬੈਠਾ ਉੱਥੇ।
ਬਾਕੀ ਇਲੈਕਸ਼ਨ ਸਰਪੰਚੀ ਉਹ ਕਰ ਰਿਹਾ ਸਾਡੇ ਨਾਲ ਰੰਜਿਸ਼।
ਸਾਡੇ ਨਾਲ ਤਾਂ, ਮੇਰੇ ਨਾਲ ਤਾਂ ਇਲੈਕਸ਼ਨ ਦੀ ਉਹ ਆਈ ਸਾਰੀ ਇਹਦੀ, ਇਹਨਾਂ ਨੂੰ ਉਹ ਕਹਿੰਦਾ।
ਤੁਹਾਡੇ ਨਾਲ ਇਲੈਕਸ਼ਨ ਤੁਸੀਂ ਖੜੇ ਹੋਏ ਤੇ?
ਹਾਂਜੀ।
ਸਰਪੰਚੀ ਚ?
ਹਾਂਜੀ। ਇਲੈਕਸ਼ਨ ਦੀ ਲਾਗ ਡਾਟ ਕਰਕੇ ਕਰਦਾ ਜੀ। ਪਹਿਲਾਂ ਵੀ ਇਲੈਕਸ਼ਨ ਸਾਡੀਆਂ ਪਹਿਲਾਂ ਵੀ ਚੱਲਦੀਆਂ ਨੇ। ਮੇਰੀ ਇਹ ਜੀ ਆਦਤ ਆ ਜੀ, ਦੇਖੋ ਇਹ ਵੋਟਾਂ ਨੇ, ਇਹ ਤਾਂ ਵੋਟਾਂ ਦਾ ਰਾਜ ਹੈ, ਜਿਹਨੂੰ ਪਾ ਕੇ ਹਾਰ ਗਏ ਜਿੱਤ ਗਏ ਆਪਣੀ ਖਤਮ।
ਚਲੋ ਹਾਰ ਜਿੱਤ ਹੁੰਦੀ ਹੈ।
ਚਾਚੇ ਨਾਲ ਸਾਡੇ ਅਸੀਂ ਲੜੇ, ਉਹ ਚ ਵੀ ਹਾਰੇ ਜਿੱਤੇ ਹਾਂ ਅਸੀਂ। ਤੇ ਮੇਰਾ ਚਾਚਾ ਖੁਦ ਸਰਪੰਚ ਰਿਹਾ ਸੀ ਉਦੋਂ, ਜਾਣੀ ਜਦੋਂ ਸਰਪੰਚੀ ਦਾ ਵੋਟਾਂ ਪੈ ਗਈਆਂ ਅਸੀਂ ਖਤਮ ਕਰ ਦਿੰਦੇ। ਇਹ ਪਹਿਲੇ ਸ਼ਖਸ ਨੇ ਸਾਡੇ ਪਿੰਡ 'ਚ ਇਹ ਸਰਪੰਚ ਬਣਿਆ, ਇਹ ਪਾਰਟੀਬਾਜ਼ੀ ਬਣਾ ਰਿਹਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪਿੰਡ ਕਾਕੂ ਵਾਲੇ ਖੜਿਆਂਗੇ, ਗੁਰਦੁਆਰਾ ਸਾਹਿਬ 'ਚ ਖੜਿਆਂਗੇ। ਮਸਲਾ ਕੀ ਹੈਗਾ? ਕਹਿੰਦੇ ਵੀ ਅਸੀਂ ਨੇ 30-35 ਸਾਲ ਪਹਿਲਾਂ ਗੁਰਦੁਆਰਾ ਸਾਹਿਬ ਨੂੰ 12 ਵਿਸਵੇ ਜਗ੍ਹਾ ਦਿੱਤੀ ਸੀ, ਜਿਹਦੇ ਬਦਲੇ ਸਾਨੂੰ ਉਸ ਸਮੇਂ ਦੀ ਪੰਚਾਇਤ ਨੇ 6 ਵਿਸਵੇ ਪੰਚਾਇਤੀ ਜਗ੍ਹਾ ਚੋਂ ਦਿੱਤੀ ਸੀ। ਪਰ ਅੱਜ BDO ਸਾਹਿਬ ਵੱਲੋਂ ਇਹਨਾਂ ਨੂੰ ਨੋਟਿਸ ਆਇਆ ਹੈ ਵੀ ਭਾਈ ਜਗ੍ਹਾ ਛੱਡ ਦਿਓ, ਨਿਸ਼ਾਨਦੇਹੀ ਵੀ ਹੋ ਗਈ ਪਿੱਛੇ ਫਰਵਰੀ 'ਚ। ਇੱਥੇ ਇਕੱਠ ਰੱਖਿਆ ਇਹਨਾਂ ਨੇ। ਹਾਂਜੀ, ਕੀ ਗੱਲਬਾਤ ਹੈ ਪੂਰੀ?
ਇਹ ਸਾਨੂੰ ਗੁਰੂ ਘਰ ਨੂੰ ਦਿੱਤੀ ਸੀ ਜੀ ਇਹ ਜਗ੍ਹਾ ਇਹਦੇ ਹਾਂਜੀ।
ਅੱਛਾ, ਆਹ ਆਹ ਦਿਖਾਓ, ਇਹ ਜਗ੍ਹਾ ਤੁਸੀਂ ਨੇ ਦਿੱਤੀ ਸੀ?
ਹਾਂਜੀ।
ਲੈ ਵੀ ਲੈ।
ਇੱਥੇ ਸਾਡੀਆਂ ਰੂੜੀਆਂ ਹੁੰਦੀਆਂ ਤੇ ਜੀ, ਇਹ ਜਗ੍ਹਾ ਇਹਨਾਂ ਨੇ ਲੈ ਲਈ, ਸਾਨੂੰ ਉੱਥੇ ਰੂੜੀ ਲਾਉਣ ਨੂੰ ਉੱਥੇ ਦੇਤੀ ਜੀ ਜਗ੍ਹਾ ਇਹਨਾਂ ਨੇ।
ਤੁਸੀਂ ਕਿੰਨੇ ਵਿਸਵੇ ਜਗ੍ਹਾ ਦਿੱਤੀ ਹੈ?
12 ਵਿਸਵੇ ਦਿੱਤੀ ਸੀ ਜੀ, 6 ਵਿਸਵੇ ਲੈ ਲਈ ਤੀ।
ਅੱਛਾ, ਤੁਹਾਨੂੰ 6 ਵਿਸਵੇ ਦਿੱਤੀ ਸੀ, ਮਨਜ਼ੂਰ ਸੀ ਤੁਹਾਨੂੰ?
ਹਾਂਜੀ।
ਫਿਰ ਅੱਜ ਕੀ ਹੋਇਆ?
ਅੱਜ ਇਹ ਹੁਣ ਕਹਿੰਦੇ ਜੀ ਵੀ ਵੀਡੀਓ ਤੋਂ ਉਹ ਆਈ ਤੀ ਜੀ, ਅਰਜੀ ਆ ਗਈ, ਕਹਿੰਦੇ ਵੀ ਉਹ ਥਾਂ ਛੱਡੋ ਤੁਸੀਂ।
ਅੱਛਾ, ਥਾਂ ਛੱਡੋ। ਇੱਕ ਅੱਜ ਤੁਹਾਡੇ ਪਿੰਡ ਜਿਹੜਾ ਗੁਰਦੁਆਰੇ ਵਾਲਾ ਮਸਲਾ ਚੱਲ ਰਿਹਾ, ਜਗ੍ਹਾ ਵਾਲਾ, 12 ਵਿਸਵੇ 6 ਵਿਸਵੇ ਵਾਲਾ।
ਗੁਰਦੁਆਰੇ ਦਾ ਕੋਈ ਮਸਲਾ ਹੀ ਨਹੀਂ ਹੈਗਾ ਜੀ ਇਹ।
ਕਹਿੰਦੇ ਜੀ ਅਸੀਂ ਕਹਿੰਦੇ ਵੀ ਗੁਰਦੁਆਰਾ ਸਾਹਿਬ ਨੂੰ ਜ਼ਮੀਨ ਦਿੱਤੀ ਸੀ 30-35 ਸਾਲ ਪਹਿਲਾਂ। ਕੀ ਨਾਮ ਹੈ ਜੀ ਆਪਣਾ?
ਰਾਮਿੰਦਰ ਸਿੰਘ।
ਰਾਮਿੰਦਰ ਸਿੰਘ, ਹਰਮਨ ਸਿੰਘ ਤੇ ਨਿਰਮਲ ਸਿੰਘ, ਤਿੰਨੇ ਖੜੇ ਆ, ਗੁਰਦੁਆਰਾ ਸਾਹਿਬ ਹੀ ਖੜੇ ਸੀ ਅਸੀਂ ਹੁਣ।
ਹਰਮਨ ਸਿੰਘ।
ਹਾਂਜੀ ਹਾਂਜੀ।
ਕਹਿੰਦੇ ਵੀ 12 ਵਿਸਵੇ ਦਿੱਤੀ ਸੀ ਸਾਨੂੰ, ਇਹਦੇ ਬਦਲੇ ਉਸ ਸਮੇਂ ਦੇ ਸਰਪੰਚ ਦਵਿੰਦਰ ਸਿੰਘ ਨੇ 6 ਵਿਸਵੇ ਦਿੱਤੀ ਸੀ।
ਕੋਈ ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਇਹਨਾਂ ਦੀ ਜਾਣਬੁੱਝ ਕੇ ਗੱਲ ਬਣਾਈ ਹੋਈ ਹੈ।
ਅੱਛਾ।
ਜਿਹੜੀ ਇਹ ਜਗ੍ਹਾ ਟੋਬੇ ਦੀ ਜਗ੍ਹਾ ਹੈਗੀ, ਟੋਬੇ ਦੀ ਨਿਸ਼ਾਨਦੇਹੀ ਕਰਾਈ ਹੈ। ਜੇ ਇਹਨਾਂ ਦੇ ਕੋਈ ਰਿਕਾਰਡ ਹੈਗਾ ਤਾਂ ਲਿਆਉਣ, ਕੋਈ ਦਿੱਕਤ ਨਹੀਂ।
ਨਾ ਜਿਹੜੀ ਇਹਨਾਂ ਨੇ 12 ਵਿਸਵੇ ਗੁਰਦੁਆਰਾ ਸਾਹਿਬ ਨੂੰ ਦਿੱਤੀ ਆ, ਉਹ ਦਿੱਤੀ ਨਹੀਂ ਇਹਨਾਂ ਨੇ?
ਕੋਈ ਵੀ ਨਹੀਂ ਦਿੱਤੀ ਇਹਨਾਂ ਨੇ, ਜਗ੍ਹਾ ਕੋਈ ਨਹੀਂ ਦਿੱਤੀ ਹੈਗੀ। ਇੱਥੇ ਨਿਸ਼ਾਨ ਸਾਹਿਬ ਲਾਇਆ ਹੈ ਤੇ ਇਹਨਾਂ ਤੋਂ ਇਹ ਉਦੋਂ ਜਦੋਂ ਗੁਰਦੁਆਰਾ ਬਣਿਆ ਸੀਗਾ ਠੀਕ ਹੈ, ਤੇ ਉਦੋਂ ਇਹ ਉਰੇ ਜਦੋਂ ਨਿਸ਼ਾਨ ਸਾਹਿਬ ਲਾਇਆ, ਬਾਬਾ ਹਰਭਜਨ ਸਿੰਘ ਜੀ ਸੀਗੇ।
ਜੀ, ਠੀਕ ਹੈ।
ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਉਦੋਂ ਇਹ ਜਾਣ ਬੁੱਝ ਕੇ ਜਗ੍ਹਾ ਨਹੀਂ ਛੱਡ ਰਹੇ ਸੀਗੇ, ਪੰਚਾਇਤੀ ਜਗ੍ਹਾ ਸੀ ਇਹ, ਠੀਕ ਹੈ। ਗੁਰੂ ਘਰ ਦੇ ਲਵੇ ਤੇ ਗੋਹਾ ਸਿੱਟੀ ਜਾਂਦੇ ਸੀ। ਫਿਰ ਜਦੋਂ ਉਦੋਂ ਅੱਤਵਾਦ ਦਾ ਟਾਈਮ ਸੀਗਾ, ਉਦੋਂ ਇਹਨਾਂ ਨੇ ਡਰਦਿਆਂ ਤੋਂ ਇਹਨਾਂ ਨੂੰ ਛਡਾਈ ਗਈ ਹੈ ਜਗ੍ਹਾ। ਉਦੋਂ ਇਹਨਾਂ ਨੇ ਇੱਥੋਂ ਚੁਕਾਤਾ ਸੀ ਇਹਨਾਂ ਦਾ ਸਮਾਨ, ਜਦੋਂ ਇਹ ਕੰਧ ਕੁੰਧ ਢਾਉਂਦੇ ਸੀ ਇਹਨਾਂ ਦੇ ਬਜ਼ੁਰਗ।
ਠੀਕ ਹੈ।
ਠੀਕ ਹੈ, ਜਿੱਥੇ ਤੱਕ ਮੈਂ ਪਤਾ ਕੀਤਾ ਜੀ। ਬਾਕੀ ਜੇ ਇਹਨਾਂ ਦੇ ਕੋਈ ਰਿਕਾਰਡ ਹੈ ਤਾਂ ਮੈਨੂੰ ਦੱਸ ਦੇਣਾ। ਬਾਕੀ ਜਿਹੜੀ ਨਿਸ਼ਾਨਦੇਹੀ ਕਰਾਈ ਹੈ, ਟੋਬੇ ਦੀ ਨਿਸ਼ਾਨਦੇਹੀ ਕਰਾਈ ਹੈ ਇਹ।
ਉਹ ਤਾਂ ਮੰਨਦੇ ਨੇ ਜੀ, ਉਹ ਤਾਂ ਮੰਨਦੇ ਨੇ ਇਹ ਵੀ 6 ਵਿਸਵੇ ਪੰਚਾਇਤ ਦੀ ਹੈ, ਉਹ ਤਾਂ ਮੰਨਦੇ ਨੇ।
ਹਾਂ, ਟੋਬੇ ਦੀ ਨਿਸ਼ਾਨਦੇਹੀ ਹੈ ਇਹ, ਟੋਬਾ ਆਪਾਂ ਛਡਾ ਰਹੇ ਹਾਂ ਜਗ੍ਹਾ। ਬਾਕੀ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਦੀ ਵਿੱਚ ਹੈਗੀ ਤੇ ਸਾਰਿਆਂ ਨੇ ਛੱਡ ਦਿੱਤੀ, ਇਹੀ ਅੜਿੱਕਾ ਮੰਨ ਰਹੇ ਨੇ, ਹੋਰ ਕੋਈ ਚੱਕਰ ਨਹੀਂ ਹੈਗਾ ਜੀ।
ਤੇ ਇੱਕ ਚੀਜ਼ ਹੋਰ ਕਹਿ ਰਹੇ ਨੇ ਲਵੇ ਆਹ ਕਮੇਟੀ, ਗੁਰਦੁਆਰਾ ਕਮੇਟੀ ਵੱਲੋਂ ਵੀ ਲਿਖ ਕੇ ਦਿੱਤਾ ਕਮੇਟੀ ਨੇ ਵੀ ਹਾਂ ਇਹ ਗੁਰਦੁਆਰਾ ਇਹਨਾਂ ਨੇ ਜਗ੍ਹਾ ਦਿੱਤੀ ਸੀ।
ਨਹੀਂ ਨਹੀਂ, ਗੁਰਦੁਆਰਾ ਕਮੇਟੀ ਦਾ ਤਾਂ ਕੋਈ ਸੰਬੰਧ ਹੀ ਨਹੀਂ ਤੇ ਗੁਰਦੁਆਰੇ ਹੁਣ ਜਿਹੜੇ ਇਹ ਨੇ ਉਹ ਘੱਟੋ ਘੱਟ ਇਹ 50 ਸਾਲ ਪਹਿਲਾਂ ਦੀਆਂ ਗੱਲਾਂ ਨੇ।
ਆ ਹੁਣ ਵਾਲੀ ਨੇ ਲਿਖ ਕੇ ਦਿੱਤਾ, ਮੈਂ ਪੜਿਆ ਵੀ ਇਹਨਾਂ ਦੇ ਕੋਲੇ ਆ ਕਾਗਾ ਉਹ।
ਇਹਨਾਂ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ, 50 ਸਾਲ ਪਹਿਲਾਂ ਦੀਆਂ ਗੱਲਾਂ ਨੇਗੀਆਂ।
ਠੀਕ ਹੈ।
ਗੁਰਦੁਆਰਾ ਕਮੇਟੀ ਨਾਲ, ਹਾਂ, ਇਹਨਾਂ ਤੋਂ ਪੁੱਛੋ ਕੋਈ ਕਿਸੇ ਦਾ ਜਨਮ ਹੈਗਾ ਉਦੋਂ ਦਾ। ਜਾਣ ਬੁੱਝ ਕੇ ਇਹਨਾਂ ਦੇ ਬੰਦੇ ਨੇ ਆਪਦੇ ਬੰਦੇ ਚਾਰ ਕੋਈ ਇਕੱਠੇ ਕਰ ਰੱਖੇ ਨੇਗੇ।
ਅਸੀਂ ਸਕੂਲ ਜਾਂਦੇ ਇੱਥੇ ਦੇਖੇ
ਕੱਲ੍ਹ ਨੂੰ ਮੈਂ ਚਾਰ ਬੰਦੇ ਇਕੱਠੇ ਗੱਲ ਕਰ ਲੂੰ, ਇਹ ਕੋਈ ਫਾਇਦਾ ਨਹੀਂ ਨਾ ਇਹ ਚੀਜ਼ਾਂ ਦਾ।
ਛੱਡਦੇ ਸਭ ਕੁਝ ਕਰਦੇ।
ਨਾਮ ਜੀ ਆਪਣਾ?
ਹਾਂਜੀ, ਮੈਂ NRI Swaran Singh ਆ।
ਠੀਕ ਹੈ।
ਤੇ ਅਸੀਂ ਨੇ ਇੱਥੇ ਸਕੂਲ ਜਾਂਦੇ ਬਿਲਕੁਲ ਦੇਖੀਆਂ ਨੇ ਰੂੜੀਆਂ ਲੱਗੀਆਂ ਹੋਈਆਂ ਇਹਨਾਂ ਦੇ।
ਠੀਕ ਹੈ।
ਜਿਹੜੀ ਰੂੜੀਆਂ ਦੀ ਗੱਲ ਹੋ ਰਹੀ ਹੈ, ਰੂੜੀਆਂ ਤਾਂ ਮੈਂ ਹੁਣ ਵੀ ਚਕਾਈਆਂ ਨੇ ਜੀ। ਰੂੜੀਆਂ ਤਾਂ ਹੁਣ ਵੀ ਲੱਗੀਆਂ ਹੋਈਆਂ ਸੀ, ਟੋਬੇ ਦੀ ਜਗ੍ਹਾ 'ਚ ਸਾਰੀਆਂ ਛਡਾਤੀਆਂ। ਇਹਨਾਂ ਸਵਰਨ ਸਿੰਘ ਦੇ ਬਰਾਦਰ ਦੀ ਪਿਛਲੇ ਪਾਸੇ ਜ਼ਮੀਨ ਸੀ, ਉਹ ਉਹਨਾਂ ਨੇ ਛੱਡਤੀ। ਇਹਨਾਂ ਦੇ ਪਰਿਵਾਰ ਦੀ ਜ਼ਮੀਨ ਸੀ, ਉਹ ਵੀ ਛਡਾ ਲਈ।
ਬਿਲਕੁਲ, ਸਵਰਨ ਸਿੰਘ ਦੇ
ਉਹਨਾਂ ਦੀ ਵੀ ਛਡਾ ਲਈ। ਤੇ ਇਹਨਾਂ ਨੂੰ ਇਕੱਲਿਆਂ ਨੂੰ ਕੀ ਪ੍ਰੋਬਲਮ ਹੈ ਜਦੋਂ ਟੋਬਾ ਛਡਾ ਰਹੇ ਆਪਾਂ, ਪੰਚਾਇਤੀ ਟੋਬਾ ਹੈ।
ਕਿਉਂ ਜੀ, ਸਾਰਿਆਂ ਤੋਂ ਛਡਾ ਲਈ?
ਫਿਰ ਗੁਰੂ ਘਰ ਅਗਲਿਆਂ ਦੀ ਲਾਲ ਲਕੀਰ ਦੇ ਅੰਦਰ ਸੀਗੀ ਉਹਨਾਂ ਦੀ ਜਗ੍ਹਾ ਜਿਹੜੀ ਅੰਦਰ ਰੂੜੀ ਲੱਗੀ ਹੋਈ
ਨਹੀਂ ਜੀ, ਅਸੀਂ ਤਾਂ ਜਗ੍ਹਾ ਵੱਟੇ ਜਗ੍ਹਾ ਅਸੀਂ ਕੋਈ ਜਗ੍ਹਾ ਉਹ ਨਹੀਂ ਦੱਬੀ ਹੋਈ ਜੀ ਵੀ ਸਾਡੀ ਸ਼ਾਮਲਾਟ ਉਹ ਦੱਬੀ ਹੋਈ ਆ। ਸਾਨੂੰ ਤਾਂ ਜਗ੍ਹਾ ਵੱਟੇ ਜਗ੍ਹਾ ਦਿੱਤੀ ਹੋਈ ਆ।
ਕੋਈ ਲਿਖਤ ਲਿਖਤ ਦਿਖਾ ਦਿਓ, ਲਿਖਤ ਜੀ।
ਅਸੀਂ ਤਾਂ ਇਹ ਹੈ ਜੀ। ਸੇ ਉਦੋਂ ਕਿਹੜੀਆਂ ਲਿਖਤਾਂ ਹੁੰਦੀਆਂ ਨੇ ਪੁਰਾਣੇ ਬੁੜਿਆਂ ਦੀਆਂ ਜੀ? ਅਸੀਂ ਤਾਂ ਇੱਕ ਨਗਰ ਤੋਂ
ਮੈਂ ਤਾਂ ਬਸ ਟੂ the point ਗੱਲ ਕਰ ਰਿਹਾ ਜੀ। ਮੈਂ ਟੋਬੇ ਦੀ ਨਿਸ਼ਾਨਦੇਹੀ ਕਰਾਈ ਹੈ, ਟੋਬਾ ਛਡਾ ਰਿਹਾ ਹੈਗਾ, ਬਸ ਗੱਲ ਖਤਮ ਹੈ ਜੀ।
ਠੀਕ ਹੈ ਜੀ।
ਠੀਕ ਹੈ ਜਨਾਬ।
ਠੀਕ ਹੈ ਜੀ। ਫਿਰ ਹੁਣ ਛੱਡਣਾ ਪਊ?
ਨਾ ਜੀ, ਹੁਣ ਛੱਡਾਂਗੇ ਕਿਵੇਂ ਛੱਡਾਂਗੇ ਜੀ ਅਸੀਂ?
ਅੱਛਾ।
ਨਾ ਜੀ।
ਪੰਚਾਇਤੀ ਜਗ੍ਹਾ ਤਾਂ?
ਪੰਚਾਇਤੀ ਜਗ੍ਹਾ ਜੀ ਉਹ।
ਠੀਕ ਹੈ। ਆਪਣੀ ਵੀ ਜਗ੍ਹਾ ਜੀ?
ਹਾਂਜੀ, ਆਪਣੀ ਵੀ ਜਗ੍ਹਾ ਜੀ।
ਆਪਣਾ ਕੀ ਨਾਮ ਹੈ?
ਰਾਮਿੰਦਰ ਸਿੰਘ ਜੀ।
ਠੀਕ ਹੈ।
ਸਾਡੀ ਸਾਰੇ ਸਾਂਝੇ ਪਰਿਵਾਰ ਦੀ ਉਰੇ ਰੂੜੀਆਂ ਦੀਆਂ ਜੀ।
ਤੇ ਉਹ ਜਗ੍ਹਾ ਦਿਖਾ ਰਹੇ ਨੇ ਜੀ, ਜਿਹੜੀ ਜਗ੍ਹਾ ਇਹ 12 ਵਿਸਵੇ ਦੇ ਵੱਟੇ ਦਿੱਤੀ ਸੀ, ਉਹ ਜਗ੍ਹਾ ਦਿਖਾਉਂਦੇ ਆ ਤੁਹਾਨੂੰ ਵੀ ਕਿਹੜੀ ਹੈ। ਹੈਂ ਜੀ?
ਸਾਡੇ ਸਾਹਮਣੇ ਦੀ ਗੱਲ ਆਈ ਹੈ ਤਾਂ।
ਤੁਹਾਡੇ ਸਾਹਮਣੇ ਦੀ ਗੱਲ ਹੈਗੀ। ਤੇ ਆਹ ਗੁਰਦੁਆਰਾ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਦੇਤੀ ਸੀ, ਉਹ ਸਾਹਮਣੇ ਆ ਗਈ ਜੀ ਜਿੱਥੇ ਉਹ ਟਰੱਕ ਖੜਾ ਹੈ।
ਆ ਉਰੇ ਤਾਂ ਉਹਨਾਂ ਨੂੰ ਸਾਨੂੰ ਤਾਂ ਸਾਰਿਆਂ ਨੇ ਕਹਿਤਾ ਸੀ ਜੀ ਵੀ ਆਹ ਜਿੰਨੀ ਜਗ੍ਹਾ, ਬੁੜੇ ਦੱਸਦੇ ਨੇ ਸਾਡੇ ਬਜ਼ੁਰਗ, ਕਹਿੰਦੇ ਵੀ ਜਿੰਨੀ ਰੋਕਣੀ ਉਨੀ ਰੋਕ ਲਓ। ਉਦੋਂ ਤੁਹਾਨੂੰ ਪਤਾ ਜਗ੍ਹਾ ਨੂੰ ਕਿੰਨਾ ਕੀ ਕਰਨਾ ਸੀ, ਕਿਹੜਾ ਪਿਆਰ ਸੀ ਜੀ। ਫਿਰ ਅਸੀਂ ਉੱਥੇ ਸਾਡੇ ਆਪਦੇ ਪਲਾਟ ਨੇ ਜੀ ਜ਼ਮੀਨ ਚੋਂ ਕੱਟੇ ਹੋਏ।
ਠੀਕ ਹੈ।
ਅਸੀਂ ਕਿਹਾ ਵੀ ਸਾਨੂੰ ਉਹਦੇ ਸਾਹਮਣੇ ਹੀ ਸਾਨੂੰ ਰੂੜੀਆਂ ਰੂੜੀਆਂ ਨੂੰ ਜਾਂ ਥਾਂ ਦੇ ਦਿਓ, ਅਸੀਂ ਜ਼ਿਆਦਾ ਨਹੀਂ ਸਾਨੂੰ ਚਾਹੀਦੀ। ਉਹ ਰੂੜੀਆਂ ਰੂੜੀਆਂ ਦੀ ਥਾਂ ਅਸੀਂ ਲਈ ਹੈ ਜੀ। ਉਹ ਸਾਰਿਆਂ ਨੂੰ ਸਾਨੂੰ ਸਾਰੇ ਹੀ ਮਤਲਬ ਅੱਧਾ ਅੱਧਾ ਡੇਢ ਬਿਸਵਾ, ਡੇਢ ਡੇਢ ਬਿਸਵਾ ਥਾਂ ਆਉਂਦਾ ਜੀ, ਰੂੜੀ ਰੂੜੀ ਦਾ ਥਾਂ ਆ ਜੀ ਉੱਥੇ।
ਇੱਧਰ ਇੱਕ ਜਨਾਨੀ ਜਿਹਨੇ ਰੋਕ ਰੱਖਿਆ ਤਾਂ ਕੋਈ ਨਹੀਂ ਲੈਂਦਾ ਹੈਗਾ।
ਅੱਛਾ।
ਉਸਨੇ ਰਕਾ ਰੱਖੀ ਹੈ ਸਰਪੰਚ ਨੇ ਇਹ, ਉਹਦੀ ਕੁਛ ਰਿਸ਼ਤੇ ਨਾਲ ਨੇੜੇ ਲੱਗਦੀ ਆ ਉਹਦੇ।
ਠੀਕ ਆ ਜਗ੍ਹਾ ਜੀ।
ਆਹ ਜਗ੍ਹਾ ਜੀ ਸਾਰੀ ਇਹ।
ਅੱਛਾ।
ਜੀ ਬਸ।
ਆਹ ਇੰਨੀ ਹੋ ਜਗ੍ਹਾ ਜੀ।
ਹਾਂ ਜੀ, ਸਾਰੀਆਂ ਪਈਆਂ ਨੇ ਜੀ ਆਪਣੀਆਂ, ਘੋਲ ਹੋ ਗਈ ਜੀ।
ਆਹ ਜਗ੍ਹਾ ਜੀ, ਇੰਨੀ ਜਗ੍ਹਾ ਹੈ।
ਅੱਛਾ, ਵਿੱਚ ਆ ਗਈ।
ਹਾਂ ਜੀ ਹਾਂ।
ਆ ਕੰਧ ਤੋਂ ਲੈ ਕੇ?
ਆਹ ਕੰਧ ਤੋਂ ਲੈ ਕੇ ਜੀ ਇਹ।
ਹਾਂ।
ਆਹ ਕੰਧ ਤੋਂ ਲੈ ਕੇ ਜੀ ਆਹ ਇੰਨੀ ਜਗ੍ਹਾ ਹੈ।
ਇੰਨੀ ਆ, ਇੱਥੇ ਤੱਕ ਹੈ।
ਬਸ ਆਹੀ ਜਗ੍ਹਾ ਜੀ। ਆਹ ਸਾਹਮਣੇ ਸਾਡੇ ਆਪਦੇ ਜ਼ਮੀਨ ਚੋਂ ਕੱਟੇ ਹੋਏ ਪਲਾਟ ਨੇ ਜੀ।
ਪਲਾਟ ਨੇ।
ਸਾਹਮਣੇ ਮਕਾਨ ਪਿਆ ਹੋਇਆ ਜੀ ਆਪਣਾ ਇਹ।
ਠੀਕ ਹੈ।
ਇਹ ਪਲਾਟਾਂ ਕਰਕੇ ਹੀ ਅਸੀਂ ਕਿਹਾ ਵੀ ਉਰੇ ਸਾਨੂੰ ਥੋੜਾ ਜਿਹਾ ਰੂੜੀ ਜੋਗਰੀ ਜਗ੍ਹਾ ਚਾਹੀਦੀ ਹੈ, ਜ਼ਿਆਦਾ ਆਪਾਂ ਨੇ ਕੀ ਕਰਨੀ ਹੈ ਜੀ।
ਉਹ 12 ਵੱਟੇ ਤੁਹਾਨੂੰ ਆ 6 ਦਿੱਤਾ ਸੀ।
ਇਹ ਹੁਣ ਇਹ ਨਹੀਂ ਪਤਾ ਵੀ ਜੇ ਮਿਣ ਕੇ ਪੂਰਾ 6 ਹੋ ਜੇ ਜੀ, 5.5 ਵੀ ਰਹਿ ਜੇ ਜੀ। ਜੇ ਗੁਰੂ ਘਰ ਵਾਲੇ ਨਾਲੋਂ ਵੱਧ ਹੀ ਹੋਵੇ, ਅਸੀਂ ਛੱਡਣ ਨੂੰ ਤਿਆਰ ਹਾਂ ਜੀ।
ਛੱਡਣ ਨੂੰ ਵੀ ਤਿਆਰ ਆ ਜੀ।
ਠੀਕ ਹੈ। ਇਹਨਾਂ ਨੂੰ ਨੋਟਿਸ ਆ ਗਿਆ ਵੀ ਇਹ 6 ਜਗ੍ਹਾ ਜਿਹੜੀ ਦਿੱਤੀ ਸੀ ਤੁਹਾਨੂੰ ਉਸ ਵਕਤ 30 35 ਸਾਲ ਪਹਿਲਾਂ, ਉਹ ਛੱਡ ਦਿਓ। ਇਹ ਕਾਕੂਵਾਲ ਪਿੰਡ ਦੇ ਵਿੱਚ ਖੜਿਆਂਗੇ। ਹੋਰ ਵੀ ਦਬੀ ਹੋਈ ਹੈ ਪਿੰਡ ਚ ਸਿਆਮਲਾਟ?
ਵਾਧੂ ਹੈ ਜੀ, ਚਲੋ ਦਬੀ ਹੋਈ ਹੈ, ਵਾਧੂ ਸਿਰ ਦਬੀ ਹੋਈ ਜੀ। ਸਰ ਆਪ ਖੁਦ ਸਰਪੰਚ ਸਿਆਮਲਾਟ 'ਚ ਬੈਠਾ।
ਅੱਛਾ।
ਆਪ ਖੁਦ ਸਰਪੰਚ ਸਿਆਮਲਾਟ 'ਚ ਹੈ ਜੀ।
ਉਰੇ ਹੁਣ ਜੇ ਇਹ ਉਰੇ ਸਾਡੇ ਕੋਲ ਉਰੇ ਗੱਡੀ ਖੜਾ ਲੈਂਦਾ, ਜਗ੍ਹਾ ਸਾਡੀ ਹੈ, ਆਪਣਾ ਇੱਕ ਦੂਜੇ ਨਾਲ ਪਿਆਰ ਹੁੰਦਾ ਪਿੰਡ 'ਚ, ਆਪਾਂ ਕਿਹਨੂੰ ਜਵਾਬ ਦੇ ਦਾਂਗੇ? ਇਹਨੂੰ ਵੀ ਨੋਟਿਸ ਕਢਾਤਾ, ਦੱਸੋ ਇਹਦਾ ਕੀ ਲੱਗਾ ਦੇਗਾ ਜੀ ਉਰੇ?
ਇਹਦਾ ਵੀ ਨੋਟਿਸ।
ਜਗ੍ਹਾ ਸਾਡੀ, ਇਹਦਾ ਵੀ।
ਇਹਨੂੰ ਨੋਟਿਸ ਕਾਹਦਾ ਆ ਗਿਆ?
ਇਹਨੂੰ ਵੀ ਕਢਵਾ ਰੱਖਿਆ ਜੀ।
ਲੜਾਈ ਕਿਸੇ ਨਾਲ ਹੋਰ ਨਾਲ ਲੈਂਦਾ ਨਾ, ਮੇਰਾ ਲਿਖਾਉਂਦਾ ਨਾ ਥਾਣੇ 'ਚ, ਨਾਲੇ ਮੇਰੇ ਮੁੰਡੇ ਦਾ ਲਿਖਾ ਦਿੰਦਾ ਬੇਮਤਲਬ ਤੋਂ ਬਹਿਸ 'ਚ।
ਟਰੱਕ ਨਾ ਟਰੱਕ ਖੜਾਉਣ ਦੀ ਨੋਟਿਸ ਆ ਗਿਆ।
ਚਲੋ ਬੰਦਾ ਆਪਦੇ ਲਾ ਲੈਂਦਾ ਜੀ, ਜਿਵੇਂ ਹੁਣ ਲੱਕੜਾਂ ਧਰ ਲਈਆਂ, ਕੋਈ ਤੂੜੀ ਰੱਖ ਲੈਂਦਾ ਬੰਦਾ, ਗਰੀਬ ਬੰਦਾ, ਫਿਰ ਕੀ ਹੈ ਜੀ? ਸਾਡੇ ਤਾਂ ਸਾਡੀ ਉਮਰ 'ਚ ਪਹਿਲੀ ਵਾਰੀ ਇਹ ਐਪਲੀਕੇਸ਼ਨ ਆਈ ਹੈ ਨਾ, ਅੱਜ ਤੱਕ ਅਸੀਂ ਇਹੋ ਜਿਹੇ ਵਿਵਾਦ 'ਚ ਕਦੇ ਪਿੰਡ 'ਚ ਹੋਏ ਆ ਨਾ ਹੋਣਾ ਹੈ। ਇਹ ਤਾਂ ਇਹ ਮੂਹਰੇ ਲੱਗ ਗਿਆ, ਹੁਣ ਇਹਨੇ ਮੂਹਰੇ ਲੱਗ ਗਿਆ, ਇਹਦੀ ਮਰਜ਼ੀ ਆਈ ਚੱਲਣੀ ਜਾਵੇ।
ਪਹਿਲੀ ਵਾਰੀ ਸਰਪੰਚ ਇਹੋ ਜਿਹਾ ਆਇਆ।
ਅਸੀਂ ਨਹੀਂ ਇਹ ਕੰਮ ਕਰਦੇ।
ਸਰਪੰਚ ਵੀ ਪਹਿਲੀ ਵਾਰੀ ਆਇਆ ਸਾਡੇ ਪਿੰਡ 'ਚ ਇਹੋ ਜਿਹਾ। ਅੱਗੇ ਕੋਈ ਸਰਪੰਚ ਨਹੀਂ ਆਇਆ ਵਿਰੋਧੀ ਸਰਪੰਚ ਕੋਈ।
ਅਸੀਂ ਨਹੀਂ ਨਾ ਅਸੀਂ ਲੜ ਕੇ ਰਾਜੀ ਨਾ ਪੁਰਾਣੀਆਂ ਲੱਗੀਆਂ ਹੋਈਆਂ ਸੀ ਇੱਥੇ ਜੀ।
ਠੀਕ ਹੈ। ਜੀ।
ਉਦੋਂ ਸਾਰੇ ਨਗਰ ਨੇ ਵੀ ਇਹ ਜਗ੍ਹਾ ਵਧੀਆ, ਉਰੇ ਮੇਨ ਤੇ ਆਉਂਦੀ ਹੈ ਗੁਰੂ ਘਰ ਬਣਾਉਣ ਵਾਸਤੇ, ਕਹਿੰਦੇ ਵੀ ਤੁਸੀਂ ਇਹ ਜਗ੍ਹਾ ਛੱਡ ਦਿਓ।
ਠੀਕ ਹੈ।
ਜਿਹੜੇ ਉਦੋਂ ਮੌਕੇ ਤੇ ਦਵਿੰਦਰ ਸਿੰਘ ਸਰਪੰਚ ਸੀ ਜੀ।
ਠੀਕ ਹੈ।
ਉਹ ਸਾਰੇ ਬੈਠ ਖੜੇ ਨੇ, ਪੰਚਾਇਤ ਦਾ ਜਿਹੜੀ ਪਿਛਲੇ ਬੰਦੇ ਵੀ ਨੇ ਸਿਆਣੇ, ਸਾਡਾ ਪ੍ਰਧਾਨ ਜੀ ਖੜੇ ਨੇ, ਵੀ ਉਹ ਤੁਸੀਂ ਇਹ ਜਗ੍ਹਾ ਛੱਡ ਦਿਓ, ਇਹਦੇ ਜਿੰਨੀ ਮਰਜ਼ੀ ਜਗ੍ਹਾ ਬਾਹਰ ਰੋਕ ਲਓ। ਸਾਡੇ ਉਦੋਂ ਜਗ੍ਹਾ ਨੂੰ ਕਿਹਨੂੰ ਪਿਆਰ ਹੁੰਦਾ ਸੀ ਜੀ? ਉਦੋਂ ਇਹੀ ਸਾਨੂੰ ਥੋੜੇ ਬਜ਼ੁਰਗਾਂ ਨੇ ਕਿਹਾ ਵੀ ਅਸੀਂ ਇੰਨੀ ਜ਼ਿਆਦਾ ਦਾ ਸਾਨੂੰ ਕੋਈ ਲੋੜ ਨਹੀਂ, ਅਸੀਂ ਤਾਂ ਰੂੜੀਆਂ ਜੋਗਰੀ ਜਗ੍ਹਾ ਉੱਧਰ ਲੈ ਲੈਂਦੇ, ਕੋਈ ਗੱਲ ਨਹੀਂ, ਵੱਧ ਨਹੀਂ ਲੈਂਦੇ।
ਠੀਕ ਹੈ।
ਉਹਦੀ ਜਗ੍ਹਾ ਵੱਧ ਦੇ ਕੇ ਆਪਾਂ ਸਗੋਂ ਉਹ ਪਰਲੇ ਪਾਸੇ ਨਹੀਂ ਲੈ ਲਈ ਜੀ। ਉਹਨੂੰ 30 35 ਸਾਲ ਹੋ ਗਏ ਜਗ੍ਹਾ ਨੂੰ ਆਪਣੇ ਕੋਲੇ। ਹੋਰ ਵੀ ਸਰਪੰਚ ਪੰਚਾਇਤਾਂ ਆ ਕੇ ਕਿਸੇ ਨੇ ਨਹੀਂ ਕਦੇ ਟੋਕਿਆ ਜੀ। ਹੁਣ ਸਾਨੂੰ ਬੀਡੀਓ ਸਾਹਿਬ ਨੇ ਲੈਟਰ ਕੱਢਤਾ ਵੀ ਇਹ ਜਗ੍ਹਾ ਛੱਡੋ। ਹੁਣ ਇੰਨੇ ਸਾਲ ਦੀ ਪੁਰਾਣੀ ਜਗ੍ਹਾ ਅਸੀਂ ਕਿਵੇਂ ਛੱਡਾਂਗੇ ਜੀ?
ਤੇ ਹੁਣ ਵਾਲੀ ਜਿਹੜੀ ਮੌਕੇ ਦੀ ਪੰਚਾਇਤ ਹੈ, ਉਹ ਕੀ ਕਹਿੰਦੀ ਹੈ?
ਉਹ ਵੀ ਕਹਿੰਦੀ ਹੈ ਜੀ ਵੀ ਛੱਡੋ।
ਕਿਹਾ ਤੁਹਾਨੂੰ?
ਉਹ ਇਹ ਕਹੀ ਜਾਂਦੇ ਜੀ ਵੀ ਛਡਾਵਾਂਗੇ ਜਗ੍ਹਾ ਜੀ, ਵੀਡੀਓ ਤੇ ਤਾਂ ਹੀ ਆਏ ਸਾਡੇ ਕੋਲੇ।
ਅੱਛਾ।
ਹਾਂ ਜੀ।
ਤੁਹਾਡੀ ਗੱਲ ਹੋਈ ਹੈ ਸਰਪੰਚ ਸਾਹਿਬ ਨਾਲ?
ਅਸੀਂ ਗਏ ਆ ਜੀ ਉਹਦੇ ਘਰੇ।
ਕੀ ਕਹਿੰਦੇ?
ਉਹ ਕਹਿੰਦਾ ਜੀ ਮੈਂ ਵੀਡੀਓ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ ਵੀਡੀਓ। ਹੁਣ ਅਸੀਂ ਵੀਡੀਓ ਸਾਹਿਬ ਨੂੰ ਜਵਾਬ ਦੇਣਾ ਜੀ ਉਹਦਾ। ਸਾਰੀ ਪੰਚਾਇਤ ਤੋਂ ਲਿਖ ਕੇ ਲੈ ਲਿਆ, ਪਿੰਡ ਵਾਲਿਆਂ ਨੇ ਲਿਖ ਕੇ ਦਿੱਤਾ ਜੀ, ਕਮੇਟੀ ਨੇ ਲਿਖ ਕੇ ਦਿੱਤਾ ਵੀ ਹਾਂ ਇਹ ਜਗ੍ਹਾ ਇਹਨਾਂ ਨੇ ਤਬਾਦਲਾ ਕਰਿਆ ਹੋਇਆ।
ਮੌਕੇ ਦੇ ਮੈਂਬਰ ਹੈਗੇ ਨੇ ਤੁਹਾਡੇ ਨਾਲ?
ਮੈਂਬਰ ਚਾਰ ਮੈਂਬਰਾਂ ਦੇ ਸਾਈਨ ਕਰੇ ਹੋਏ ਨੇ ਜੀ।
ਆਪਣੀ ਵੀ ਜਗ੍ਹਾ ਹੈ ਜੀ?
ਹਾਂ ਜੀ, ਆਪਣੀ ਜਗ੍ਹਾ ਜੀ।
ਅੱਛਾ, ਤੁਸੀਂ ਭਾਈ ਹੋ ਤਿੰਨੇ?
ਨਾ, ਇਹ ਭਤੀਜੇ ਜੇ, ਦੋ ਭਾਈ ਆ ਜੀ ਅਸੀਂ।
ਠੀਕ ਹੈ, ਯਾਨੀ ਕਿ ਤੁਹਾਡੇ ਆਪਦੀ ਪਰਿਵਾਰ ਦੀ ਦਿੱਤੀ ਹੋਈ ਹੈ?
ਆਪਦੇ ਪਰਿਵਾਰ ਦੀ ਜਗ੍ਹਾ ਦਿੱਤੀ ਹੋਈ ਸਾਡੀ ਹੈ।
ਕਿੰਨੇ ਸਾਲ ਹੋ ਗਏ?
ਇਹਨੂੰ 30 35 ਸਾਲ ਹੋ ਗਏ ਜੀ।
ਅੱਛਾ, 35 ਸਾਲ ਹੋ ਗਏ।
ਹਾਂ ਜੀ, ਅਸੀਂ ਰੂੜੀਆਂ ਹੁੰਦੀ ਜੀ ਸਾਡੀ ਉਰੇ।
ਰੂੜੀਆਂ ਤੀਆਂ?
ਹਾਂ ਜੀ।
ਤੁਸੀਂ ਗੁਰਦੁਆਰਾ ਸਾਹਿਬ ਨੂੰ ਯਾਨੀ ਕਿ 12 ਵਿਸਵੇ ਜਗ੍ਹਾ ਦੇਤੀ?
ਹਾਂ ਜੀ।
ਤੇ ਤੁਹਾਨੂੰ ਬਦਲੇ ਚ 6 ਵਿਸਵੇ ਉਸ ਸਮੇਂ ਦੀ ਪੰਚਾਇਤ ਨੇ ਦੇਤੀ?
ਉਹ ਦੇਤੀ।
ਕਿਹੜਾ ਸਰਪੰਚ ਸੀ ਉਦੋਂ?
ਉਦੋਂ ਦਵਿੰਦਰ ਸਿੰਘ ਜੀ।
ਉਸ ਸਮੇਂ ਦਾ ਸਰਪੰਚ ਹੁਣ ਹੋਣਾ ਨਹੀਂ।
ਉਸ ਸਮੇਂ ਦਾ ਨਾ ਸਰਪੰਚ ਆ ਜੀ, ਨਾ ਕੋਈ ਮੈਂਬਰ ਆ।
ਪੁਰਾਣੀ ਗੱਲ ਹੋ ਗਈ।
ਪੁਰਾਣੀ ਗੱਲ ਹੋ ਗਈ ਜੀ ਉਹ, ਹਾਂ ਜੀ, ਉਹ ਤਾਂ ਚਲੇ ਗਏ ਜੀ।
ਠੀਕ ਹੈ।
ਹਾਂਜੀ।
ਤੇ ਕਿਉਂ ਜੀ, ਜਗ੍ਹਾ ਇਹਨਾਂ ਦੀ ਹੈ ਜੀ?
ਹਾਂ, ਜਗ੍ਹਾ ਇਹਨਾਂ ਦੀ ਹੈ ਜੀ।
ਯਾਨੀ ਕਿ ਇਹ ਵਿਸਵਾ ਗੁਰਦੁਆਰਾ ਸਾਹਿਬ ਨੂੰ ਦਿੱਤੀ ਸੀ ਇਹਨਾਂ ਨੇ?
ਹਾਂ, ਦਿੱਤੀ।
ਅੱਛਾ, ਕਿਉਂ ਜੀ, ਦਿੱਤੀ ਸੀ ਗੁਰਦੁਆਰਾ ਸਾਹਿਬ ਨੂੰ? ਤੁਸੀਂ ਤਾਂ ਉਦੋਂ ਹੋਵੋਗੇ, ਪਤਾ ਹੋ ਸੁਰਤ ਤੁਹਾਨੂੰ ਤਾਂ।
ਪਤਾ ਸੁਰਤ ਜੀ ਸਾਨੂੰ।
ਠੀਕ ਹੈ। ਕਿੰਨੇ ਸਾਲ ਹੋ ਗਏ ਲਗਭਗ?
30 35 ਹੋ ਗਏ ਜੀ।
30 35 ਹੋ ਗਏ।
35 ਹੋ ਗਏ ਹੋਣੇ।
ਇਹਨਾਂ ਨੇ ਗੁਰਦੁਆਰਾ ਸਾਹਿਬ ਨੂੰ 12 ਵਿਸਵੇ ਦੇਤੀ, 6 ਵਿਸਵੇ ਪੰਚਾਇਤ ਨੇ ਇਹਨਾਂ ਨੂੰ ਦੇਤੀ।
ਦੇਤੀ।
ਅੱਜ ਫਿਰ ਕੀ ਇਹਨਾਂ ਤੋਂ ਵਾਪਸ ਲਈ ਜਾ ਰਹੀ ਹੈ 6 ਵਿਸਵੇ?
ਹਾਂ, ਹੁਣ ਸਰਪੰਚ ਕਹਿੰਦੇ ਵੀ ਛੱਡੋ।
ਕਹਿੰਦੇ ਛੱਡੋ। ਕਿਉਂ ਜੀ?
ਹਾਂਜੀ ਹਾਂ, ਬਿਲਕੁਲ, ਅਸੀਂ ਨੇ ਦੇਖੀ ਆ ਸਕੂਲ ਜਾਂਦੇ ਹੁੰਦੇ ਤੇ ਇੱਥੇ ਇਹਨਾਂ ਦੀਆਂ ਰੂੜੀਆਂ ਹੁੰਦੀਆਂ ਸੀ।
ਠੀਕ ਹੈ।
ਹਾਂਜੀ।
ਇਹਨਾਂ ਨੇ ਯਾਨੀ ਕਿ ਗੁਰਦੁਆਰਾ ਸਾਹਿਬ ਨੂੰ ਦੇਤੀ?
ਗੁਰਦੁਆਰਾ ਸਾਹਿਬ ਨੂੰ ਛੱਡੀ ਹੈ, ਉਧਰ ਉਹਨਾਂ ਨੇ ਬਦਲੇ ਚ ਲੈ ਲਈ। ਇੱਥੇ ਰੂੜੀਆਂ ਅਸੀਂ ਨੇ ਦੇਖੀਆਂ ਨੇ।
ਇਹਨਾਂ ਦੀਆਂ?
ਹਾਂਜੀ।
ਸਹੀ ਹੈ। ਕਿਉਂ ਜੀ, ਸਹੀ ਗੱਲ ਹੈ? ਕਿਉਂ ਜੀ, ਕੀ ਕਹਿਣਾ ਚਾਹੁੰਦੇ ਹੋ? ਮੈਨੂੰ ਇੱਕ ਵਿਵਾਦ ਜਿਹਾ ਬਣ ਰਿਹਾ ਜੀ, ਕਹਿ ਦਈਏ।
ਵਿਵਾਦ ਤਾਂ ਦੇਖੋ, ਜਿਵੇਂ ਸਰਕਾਰਾਂ ਬਦਲਦੀਆਂ ਨੇ, ਵਿਵਾਦ ਤਾਂ ਉੱਠਦੇ ਹੀ ਰਹਿੰਦੇ ਨੇ, ਪਰ ਜਿਹੜੀ ਸਹੀ ਅਸਲੀਅਤ ਆ, ਇਹ ਰੂੜੀਆਂ ਹੁੰਦੀਆਂ ਸੀਗੀਆਂ।
ਠੀਕ ਹੈ, ਇਹਨਾਂ ਦੀਆਂ ਸੀ?
ਇਹਨਾਂ ਦੀਆਂ ਸੀਗੀਆਂ ਜੀ।
ਠੀਕ ਹੈ।
ਬਿਲਕੁਲ। ਹੁਣ ਜਿਵੇਂ ਸਰਕਾਰਾਂ ਬਦਲਦੀਆਂ ਨੇ, ਉਹ ਵਿਵਾਦ ਉੱਠਦੇ ਨੇ ਵੀ ਇਹ ਛਡਾਓ ਜੀ। ਹੁਣ ਜਿਹੜੀ ਜਗ੍ਹਾ ਤਾਂ ਇਹ ਇਹਨਾਂ ਨੇ ਦਿੱਤੀ ਸੀਗੀ, 35 ਸਾਲ ਹੋ ਗਏ।
ਠੀਕ ਹੈ।
ਰੂੜੀਆਂ ਅਸੀਂ ਵੀ ਛੋਟੇ ਛੋਟੇ ਹੁੰਦੇ ਸੀਗੇ।
ਗੁਰਦੁਆਰਾ ਸਾਹਿਬ ਨੂੰ ਦੇਤੀ?
ਗੁਰਦੁਆਰਾ ਸਾਹਿਬ ਨੂੰ
ਉੱਥੇ ਗੁਰੂ ਘਰ ਦੀ ਉਸਾਰੀ।
ਉਧਰੋਂ
ਗੁਰੂ ਘਰ ਦੀ ਉਧਰੋਂ ਦੇਤੀ ਸੀ 6, ਇੱਧਰੋਂ ਇਹਨਾਂ ਤੋਂ 12 ਲੈ ਕੇ ਉਧਰੋਂ 6 ਦੇਤੀ ਜੀ।
6 ਦੇਤੀ ਸੀ। ਉਹ ਨੰਬਰਾਂ 'ਚ ਖੜੀ ਰਹਿ ਗਈ ਉਹ।
ਹਾਂ ਜੀ ਹਾਂ। ਅੱਗੇ ਹੁਣ ਅੱਗੇ ਕਿਹੜਾ ਲਿਖਤਾਂ ਹੁੰਦੀਆਂ ਸੀ ਜਾਂ ਕੀ ਹੁੰਦਾ ਸੀਗਾ, ਅੱਗੇ ਹੀ ਕਹਿੰਦੇ ਸੀ ਵੀ ਆ ਤੁਸੀਂ ਇੱਥੇ ਇੰਨੀ ਬਗਲ ਲਓ, ਇੱਥੇ ਛੱਡ ਦਿਓ।
ਚਲੋ ਇਹ ਤਾਂ ਤੁਸੀਂ ਹੈਗੇ ਹੋ ਗਵਾਹ, ਦੱਸ ਹੀ ਰਹੇ ਹੋ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿਉਂ ਜੀ?
ਹਾਂਜੀ, ਸਹੀ ਹੈ ਜੀ।
ਅੱਛਾ, ਇਹਨਾਂ ਨੇ 12 ਵਿਸਵੇ ਦਿੱਤੀ ਹੈ ਗੁਰਦੁਆਰਾ ਸਾਹਿਬ ਨੂੰ?
ਹਾਂ, ਸਾਡੀ ਕੰਧ ਨਾਲ ਲੱਗਦੀ।
ਸਾਂਝੀ ਕੰਧ ਹੈ, ਅੱਛਾ। ਇਹਨਾਂ ਦੀ ਜਗ੍ਹਾ ਸੀ?
ਇਹਨਾਂ ਦੀ ਜਗ੍ਹਾ ਤੇ ਰੂੜੀਆਂ ਲੱਗੀਆਂ ਹੋਈਆਂ ਤੇ।
ਠੀਕ ਹੈ।
ਹਾਂਜੀ।
ਤੇ ਗੁਰਦੁਆਰਾ ਸਾਹਿਬ ਨੂੰ ਦੇਣ ਤੋਂ ਬਾਅਦ ਇਹਨਾਂ ਨੂੰ ਫਿਰ 6 ਵਿਸਵੇ?
6 ਵਿਸਵੇ ਉੱਥੇ ਦਿੱਤੇ ਜੀ ਇਹਨਾਂ ਦਾ।
ਫਿਰ ਹੁਣ 6 ਵਿਸਵੇ ਇਹਨਾਂ ਨੂੰ ਕੀ ਕਹਿੰਦੇ, ਛੱਡੋ?
ਕਹਿੰਦੇ ਤਾਂ ਹੈਗੇ ਨੇ ਜੀ, ਪਰ ਹੁਣ
ਜਿਹੜੀ 12 ਵਿਸਵੇ ਇਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਦਿੱਤੀ, ਉਹ ਸੱਚਾਈ ਹੈ?
ਹਾਂ, ਸਾਹਮਣੇ ਦਿੱਤੇ ਜੀ, ਸਾਨੂੰ ਪਤਾ ਹੈ।
ਠੀਕ। ਹਾਂਜੀ। ਲਵੇ ਲਿਆ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਇਹਨਾਂ ਦੀ ਜਗ੍ਹਾ ਤੇ ਜੀ ਪਹਿਲਾਂ ਇੱਥੇ ਰੂੜੀਆਂ ਲੱਗੀਆਂ ਹੋਈਆਂ ਤੀਆਂ।
ਠੀਕ ਹੈ।
ਉਹ ਇਹਨਾਂ ਨੇ ਗੁਰਦੁਆਰਾ ਵਾਲਿਆਂ ਨੇ ਕਹਿ ਕੇ ਉੱਧਰ ਲੈ ਲਈ ਜੀ, ਇੱਧਰੋਂ ਦੇ ਦਿੱਤੀ ਬਸ।
ਠੀਕ ਹੈ। ਹਾਂਜੀ। ਤੇ ਹੁਣ ਫਿਰ ਇਹਨਾਂ ਨੂੰ ਕਹੀ ਜਾਂਦਾ ਵੀ ਛੱਡੋ, ਕਿਹਾ ਗਿਆ ਇਹਨਾਂ ਨੂੰ, BDO ਸਾਹਿਬ ਨੇ ਕਿਹਾ?
ਹੁਣ BDO ਸਾਹਿਬ ਨੇ ਨੋਟਿਸ ਕੱਢਤਾ ਜੀ, ਜੇ ਪੰਚਾਇਤ ਨੇ ਕਿਹਾ ਹੋਣਾ ਜਾਂ ਸਰਪੰਚ ਨੇ ਕਿਹਾ ਹੋਣਾ, ਤਾਂ ਹੀ ਨੋਟਿਸ ਕੱਢਿਆ।
ਤਾਂ ਹੀ ਨੋਟਿਸ ਕੱਢਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਇਹ ਪਹਿਲਾਂ ਰੂੜੀਆਂ ਹੁੰਦੀਆਂ ਸੀ, ਉਰੇ ਥਾਈ ਹੁੰਦੀ ਸੀ ਪਹਿਲਾਂ ਇੱਕ।
ਠੀਕ ਹੈ।
ਇਹਨਾਂ ਦੀ। ਉਦੋਂ ਬਾਅਦ ਰੂੜੀਆਂ ਤੋਂ ਬਾਅਦ ਇਹਨਾਂ ਨੂੰ ਥਾਂ ਉੱਧਰ ਦਿੱਤਾ ਹੋਇਆ, ਰੂੜੀਆਂ ਵਾਲਾ ਥਾਂ ਗੁਰਦੁਆਰੇ ਨੂੰ ਲੈ ਲਿਆ ਕਮੇਟੀ ਨੇ ਪਹਿਲਾਂ ਨਹੀਂ।
ਠੀਕ ਹੈ।
ਪਹਿਲਾਂ ਕਮੇਟੀ ਵੀ ਥੋੜ੍ਹੇ ਹੀ ਬੰਦੇ ਹੁੰਦੇ ਸੀਗੇ।
ਸਮਝ ਗਏ।
ਛੋਟਾ ਜਿਹਾ ਦੋਏ ਕਮਰੇ ਬਣਾਏ ਹੋਏ ਸੀ ਉਰੇ ਗੁਰਦੁਆਰੇ ਦੇ।
ਆਹ ਪਿਛਲਾ ਕਮਰਾ ਸੀ ਕਹਿੰਦੇ ਕੱਲਾ ਗੁਰਦੁਆਰਾ।
ਹਾਂ, ਗੁਰਦੁਆਰਾ ਸੀਗਾ। ਉਦੋਂ ਬਾਅਦ ਆਹ ਬਣਾਇਆ ਜੀ ਵੱਡਾ ਹਾਲ।
ਵੱਡਾ ਇਹਨਾਂ ਤੋਂ ਜਗ੍ਹਾ ਲੈ ਕੇ ਬਣਾਈ ਹੈ?
ਹਾਂਜੀ।
ਕੀ ਨਾਮ ਹੈ ਜੀ ਇਹਨਾਂ ਦਾ ਜਿਹਤੋਂ ਜਗ੍ਹਾ ਲਈ ਸੀ?
ਕਹਿੰਦਾ ਰਣਜੀਤ ਸਿੰਘ ਦੇ, ਇਹਨਾਂ ਦੇ ਡੈਡੀ ਦਾ ਨਾਮ ਜੀ।
ਠੀਕ ਹੈ।
ਇੱਕ ਮੁਖਤਿਆਰ ਸਿੰਘ ਜੀ।
ਠੀਕ ਹੈ।
ਛੋਟਾ ਸਿੰਘ।
ਛੋਟਾ ਸਿੰਘ।
ਹਾਂਜੀ।
ਇਹਨਾਂ ਯਾਨੀ ਕਿ ਗੁਰਦੁਆਰਾ ਸਾਹਿਬ ਨੂੰ ਸਹੀ ਗੱਲ ਹੈ ਵੀ ਇਹਨਾਂ ਨੇ ਦਿੱਤੀ ਹੈ 12 ਵਿਸਵੇ?
ਦਿੱਤੀ ਹੈ ਇਹਨਾਂ ਨੂੰ।
ਠੀਕ ਹੈ। ਫਿਰ ਜਿਹੜੀ 6 ਦਿੱਤੀ ਸੀ ਉਹ ਕਹਿੰਦੇ?
ਉਹ ਐ ਨਹੀਂ ਪਤਾ ਜੀ ਵੀ ਲਿਖਤ ਕਰਾਈ ਹੈ ਇਹਨਾਂ ਨੇ ਜਾਂ ਨਾ, ਪੰਚਾਇਤ ਨੇ ਦਿੱਤੀ ਉਹਨਾਂ ਨੂੰ 6 ਵਿੱਘੇ, ਜਿਹੜੇ 6 ਵਿਸਵੇ, ਉਹਦੇ ਇਹਨਾਂ ਨੂੰ ਪਤਾ ਹੀ ਹੋਊਗਾ। ਲਿਖਤ ਕੋਈ ਹੁੰਦੀ ਨਹੀਂ ਸੀਗੀ, ਰਜਾਮੰਦੀ ਨਾਲੇ ਹੁੰਦਾ ਸੀ ਗੱਲਾਂ ਜਿਹੜੇ ਹੁੰਦੀਆਂ।
ਰਜਾਮੰਦੀ ਨਾਲੇ ਹੁੰਦੀ ਸੀ। ਕਿਉਂ ਬਾਈ, ਗੱਲ ਹੈਗੀ ਆ ਇਹ?
ਮੇਰੀ ਤਾਂ ਉਮਰ ਵੈਸੇ ਇੰਨੀ ਹੈ ਨਹੀਂ ਜੀ, ਮਤਲਬ ਜਦੋਂ ਦਾ ਮੈਂ ਹੋਇਆ, ਮੈਂ ਦੇਖਦਾ ਇਹੀ ਆ ਵੀ ਇੱਧਰ ਜਗ੍ਹਾ, ਇੱਥੇ ਦਰਬਾਰ ਸਾਹਿਬ ਉਦੋਂ ਬਣਿਆ ਹੋਇਆ ਸੀਗਾ।
ਠੀਕ ਹੈ। ਆਹ ਨੋਟਿਸ ਆਇਆ ਹੋਇਆ ਜੀ ਇਹਨਾਂ ਨੂੰ, ਗੁਰਦੁਆਰਾ ਕਮੇਟੀ ਵੱਲੋਂ ਉਹਨਾਂ ਨੂੰ ਲਿਖ ਕੇ ਦੇਤਾ ਵੀ ਅਸੀਂ ਸਹਿਮਤ ਹਾਂ ਵੀ ਹਾਂ, ਜਗ੍ਹਾ ਜਿਹੜੀ ਉਹ ਦਿੱਤੀ ਹੈ ਯਾਨੀ ਕਿ ਗੁਰਦੁਆਰਾ ਸਾਹਿਬ ਨੂੰ। ਤੇ ਆਹ ਨੋਟਿਸ ਆਇਆ ਜੀ ਇਹਨਾਂ ਨੂੰ BDO ਦਿੜਬੇ ਵੱਲੋਂ ਵੀ ਭਾਈ ਜਿਹੜੀ ਜਗ੍ਹਾ ਹੈ ਉਹ ਛੱਡ ਦੇ ਤੂੰ। 30-35 ਸਾਲ ਬਾਅਦ ਆਪਾਂ ਨੂੰ ਪਤਾ ਵੀ ਜਿਹੜਾ ਉਹ ਜੇ ਕਹਿ ਦਈਏ ਵੀ ਵਿਗੜਿਆ ਹੋਇਆ ਅੱਜ ਕੰਮ ਹੈ ਜਿਹੜਾ ਬਣਿਆ ਸੀ ਕਿਸੇ ਵਕਤ ਸਮਝੌਤਾ ਹੋਇਆ ਸੀ, ਉਹ ਅੱਜ ਵਿਗੜ ਚੁੱਕਿਆ ਹੈ ਜੇ ਕਹਿ ਦਈਏ ਕਾਕੂ ਵਾਲੇ ਪਿੰਡ ਦੇ ਵਿੱਚ।
ਆਹ ਨਗਰ ਨੇ ਹੋਰ ਨੇ ਵੀ ਸਾਈਨ ਕਰੇ ਨੇ ਜੀ, ਆਹ ਦੇਖੋ ਇੰਨੇ ਬੰਦਿਆਂ ਨੇ ਪਿੰਡ
ਪਿੰਡ ਦੇ, ਆਪਣਾ ਪਿੰਡ ਦੇ ਹੋਰ ਵੀ ਪਤਵੰਤੇ ਸੱਜਣਾਂ ਨੇ ਸਾਈਨ ਕਰੇ ਨੇ ਇਹਨਾਂ ਦੇ ਹੱਕ 'ਚ ਵੀ ਜਗ੍ਹਾ ਗੁਰਦੁਆਰਾ ਸਾਹਿਬ ਨੂੰ ਦਿੱਤੀ ਹੈ ਇਹਨਾਂ ਨੇ ਉਸ ਵਕਤ।
ਕਿਸੇ ਨੇ ਵੀ ਨਹੀਂ ਜਵਾਬ ਦਿੱਤਾ ਜੀ ਵੀ ਹਾਂ ਜਿਹਦੇ ਕੋਲ ਵੀ ਅਸੀਂ ਗਏ ਸਾਈਨ ਕਰਾਉਣ, ਹਰੇਕ ਨੇ ਇਹੀ ਸਾਈਨ ਕੀਤੇ ਨੇ ਵੀ ਹਾਂ ਜੀ ਬਿਲਕੁਲ ਇਹ ਜਗ੍ਹਾ ਤੁਹਾਡੀ ਸੀ, ਤੁਸੀਂ ਤਬਾਦਲਾ ਕਰਿਆ ਹੋਇਆ ਜੀ।
ਕਿਸੇ ਨੇ ਜਵਾਬ ਨਹੀਂ ਦਿੱਤਾ ਜੀ।
ਤਬਾਦਲਾ।
ਆਹ ਖੁਸ਼ ਹੋ ਕੇ ਹਰੇਕ ਬੰਦੇ ਨੇ ਸਾਈਨ ਕਰੇ ਨੇ ਜੀ, ਕਿਸੇ ਨੇ ਜਵਾਬ ਨਹੀਂ ਦਿੱਤਾ ਜੀ।
ਠੀਕ।